ਮੈਂ ਜੋ ਡਾਈਵਰਸੀਫਿਕੇਸ਼ਨ ਦੀ ਰਿਪੋਰਟ ਦਿੱਤੀ, ਉਹਨੂੰ ਮੈਂ ਪ੍ਰੈਜ਼ੈਂਟ ਕੀਤਾ ਪੰਜਾਬ ਭਵਨ 'ਚ, ਜਿਹਦੇ ਵਿੱਚ ਸਾਰਾ ਹੀ ਮੀਡੀਆ ਇਕੱਠਾ ਹੋਇਆ ਹੋਇਆ ਸੀ, ਭਰਿਆ ਪਿਆ ਸੀ ਹਾਲ। 3 ਘੰਟੇ ਮੈਂ ਪ੍ਰੈਜੈਂਟੇਸ਼ਨ ਕੀਤੀ, ਸਵਾਲਾਂ ਦੇ ਜਵਾਬ ਦਿੱਤੇ। ਦੂਏ ਦਿਨ ਜਦ ਅਖਬਾਰ ਆਈ ਤੇ ਛੋਟੇ ਛੋਟੇ ਕਾਲਮਾਂ 'ਚ ਉਹ ਕੋਈ ਮਸੀਂ ਮਰ ਕੇ 200 ਲਫ਼ਜ਼ਾਂ ਦੇ ਵਿੱਚ ਅਖਬਾਰਾਂ ਨੇ ਉਹਨੂੰ ਪ੍ਰੈਜ਼ੈਂਟ ਕੀਤਾ। ਉਸੇ ਦਿਨ ਹੀ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਇੱਕ ਮੈਂਬਰ ਨੇ ਸ਼ਰਾਬ ਪੀ ਕੇ ਉਹ ਪੁਲਿਸ ਨਾਲ ਛਿੱਤਰ ਪਟਾਨ ਹੋ ਗਿਆ ਤੇ ਉਸ ਦਿਨ ਚਾਰ ਚਾਰ ਕਾਲਮ ਦੀ ਦੋ ਪੇਜ ਤੇ ਉਹਦੀ ਖਬਰ ਆ ਗਈ। ਇਹ ਆ ਤੁਹਾਡਾ ਮੀਡੀਆ। ਤੇ ਮੈਂ ਉਸ ਦਿਨ ਸੋਚਿਆ
ਉਸ ਦਿਨ ਤੋਤਾ ਗਹਿਰਾ ਅਸਰ ਹੋਏਗਾ ਜਿਹੜਾ ਵਾਹਿਗੁਰੂ ਵਾਹਿਗੁਰੂ ਬੋਲਦਾ, ਨਹੀਂ ਤਾਂ ਉਹ ਮੈਂਬਰ ਨੂੰ ਵੀ ਜੁਡੀਸ਼ੀਅਲ ਕਮਿਸ਼ਨ ਦੇ ਪਾਸੇ ਕਰ
ਮੇਰਾ ਕਹਿਣ ਤੋਂ ਮਤਲਬ ਇਹ ਆ ਕਿ ਮੈਂ ਸੋਚਿਆ ਵੀ ਸਰਦਾਰਾ ਸਾਹਿਬ ਨੂੰ ਤਾਂ ਚਾਰ ਛਿੱਤਰ ਪਟਾਨ ਹੀ ਹੋ ਜਾਂਦਾ ਤਾਂ ਖਬਰਾਂ ਜੇ 6 ਮਹੀਨੇ ਮਿਹਨਤ ਕਰਨ ਦੀ ਕੀ ਲੋੜ ਪਈ ਸੀ। ਬਾਕੀ ਜਿੱਥੋਂ ਤੱਕ ਗੌਰਮੈਂਟ ਦਾ ਸਵਾਲ ਹੈ, ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ ਤਾਂ ਤੁਸੀਂ ਦੇਖੋਗੇ, ਇਹ ਨਹੀਂ ਕਿ ਗੌਰਮੈਂਟ ਨੂੰ ਪਤਾ ਨਹੀਂ। ਜੇ ਪਤਾ ਨਹੀਂ ਤੇ ਉਹ ਸਮਝਣਾ ਵੀ ਨਹੀਂ ਚਾਹੁੰਦੇ। ਡਾਈਵਰਸੀਫਿਕੇਸ਼ਨ ਦੀ ਜੋ ਮੈਂ ਰਿਪੋਰਟ ਦਿੱਤੀ ਸੀ, ਮੈਂ ਪਿੱਟ ਪਿੱਟ ਮਰ ਗਿਆ, ਮੈਨੂੰ ਇੱਕ ਵਾਰੀ ਵੀ ਕਾਉਂਸਲ ਆਫ ਮਿਨਿਸਟਰ ਦੇ ਵਿੱਚ ਉਹਨੂੰ ਪ੍ਰੈਜ਼ੈਂਟ ਕਰਨ ਦਾ ਟਾਈਮ ਨਹੀਂ ਦਿੱਤਾ। ਔਰ ਮੈਂ ਦੋ ਵਾਰੀ ਰਿਜ਼ਾਈਨ ਕੀਤਾ, ਆਖਰ ਇਹ ਕਹਿ ਕੇ ਕਿ I am not relevant to your system of governance. ਫਿਰ ਮਨਾ ਲਿਆ, ਅਗਲੀ ਕੌਂਸਲ ਦੇ ਵਿੱਚ ਆਪਾਂ ਪ੍ਰੈਜ਼ੈਂਟ ਕਰਾਂਗੇ, ਅਗਲੀ ਕੌਂਸਲ ਨਹੀਂ ਆਈ। ਪਲੈਨਿੰਗ ਦਾ ਇੰਚਾਰਜ ਹੁੰਦੇ ਹੋਇਆਂ ਮੈਂ, ਕਿਉਂਕਿ ਮੈਂ ਮਿਹਨਤ ਬਹੁਤ ਕੀਤੀ ਸੀ, ਤੁਸੀਂ ਹੈਰਾਨ ਹੋਵੋਗੇ, ਉਦੋਂ ਪਹਿਲਾਂ ਮੈਂ 18 ਸਾਲ ਪਲੈਨਿੰਗ ਬੋਰਡ ਦਾ ਮੈਂਬਰ ਸੀ, 18 ਸਾਲ, ਔਰ ਇੱਕ ਮੀਟਿੰਗ ਨਹੀਂ ਸੀ, ਸਹੁੰ ਖਾਣ ਨੂੰ। ਕਈ ਵਾਰੀ ਜੂਨ ਦੇ ਵਿੱਚ ਜਾ ਕੇ 15 ਜੂਨ ਨੂੰ ਲੈਟਰ ਆ ਜਾਂਦੀ, "Your term is extended up to 30th June." ਉਹ ਫਾਈਲ ਚਲਦੀ ਚਲਦੀ ਸਾਲ ਨਿਕਾਲ ਦਿੰਦੀ ਸੀ। ਤੇ ਉਹ ਮੈਂ ਜਿਹੜੀ ਬਣਾਈ ਸੀ, ਉਹਦੇ ਵਿੱਚ ਮੈਂ ਸਾਰੇ ਹੀ MP ਔਰ ਸਾਰੇ ਹੀ ਕਾਉਂਸਲ ਆਫ ਮਿਨਿਸਟਰਸ ਔਰ ਮੈਂ ਸਾਰੇ DC ਨੂੰ ਸੱਦ ਕੇ 4 ਸਾਲ ਉਹ ਮੀਟਿੰਗ ਕਰਦਾ ਸੀ। ਸਾਰਾ ਸਾਲ ਮੈਂ ਡਿਪਾਰਟਮੈਂਟਾਂ ਨਾਲ ਬੈਠ ਬੈਠ ਕੇ ਪਲਾਨ ਬਣਾਉਂਦਾ ਸੀ, ਉਹ ਮੈਂ ਪ੍ਰੈਜ਼ੈਂਟ ਕਰਦਾ ਸੀ, ਉਸ ਤੋਂ ਬਾਅਦ ਪਲੈਨਿੰਗ ਕਮਿਸ਼ਨ ਕੋਲ ਜਾਂਦੀ ਸੀ। ਹੁਣ ਹੋਇਆ ਕੀ ਕਿ ਮੈਂ, ਸਰਦਾਰ ਸੁੱਚਾ ਸਿੰਘ ਜਾਣਦੇ ਨੇ, ਇਹ ਐਕਸਪਰਟ ਦੀ ਮੀਟਿੰਗ ਮੈਂ ਜਲਦੀ ਕਰ ਲੈਂਦਾ ਹੁੰਦਾ, ਕਿਉਂਕਿ ਇਹਨਾਂ ਨੂੰ ਤਾਂ ਉਹਨਾਂ ਉੱਤੇ ਬੋਲਣ ਨਹੀਂ ਦੇਣਾ ਕਿਸੇ ਨੇ ਵੀ। ਤੇ ਮੈਂ ਇੱਕ ਮੀਟਿੰਗ ਦੇ ਵਿੱਚ ਉਹਨਾਂ ਕਿਹਾ ਵੀ ਤੁਹਾਡੇ ਕੋਲ 5500 ਕਰੋੜ ਦਾ ਜਿਹੜੀ ਪਲਾਨ ਹੈ, ਲੇਕਿਨ ਇਹਦੇ ਚੋਂ ਸਹੀ ਮਾਇਨੇ ਤੁਹਾਡੇ ਕੋਲ 300 ਕਰੋੜ ਹੈ, ਬਾਕੀ ਸਾਰਾ ਜਿਹੜਾ ਕਮਿਟਡ ਐਕਸਪੈਂਡੀਚਰ ਹੈ, ਵਰਤ ਲਓ ਕਿੱਥੇ ਵਰਤਣਾ। ਮੇਰੇ ਨਾਲ ਜੀ ਜ਼ੋਰ ਲਾ ਕੇ ਕਿਹਾ ਜੀ ਕਮੇਟੀ ਬਣਾ ਦਿਓ। ਮੈਂ ਕਿਹਾ ਕਮੇਟੀਆਂ ਤਾਂ ਪੰਜ ਸੱਤ ਅੱਗੇ ਵੀ ਤੁਹਾਡੇ ਕੋਲ ਰਿਪੋਰਟਾਂ ਪਈਆਂ, ਜਿਹੜੀ ਰਿਪੋਰਟ ਦਾ ਨਾਂ ਲਵਾਂ, ਫਾਈਨੈਂਸ ਮਿਨਿਸਟਰ ਹੋ ਕੇ ਸਾਨੂੰ ਇਹ 'ਚੋਂ ਕੁਛ ਨਹੀਂ ਲੱਭਾ, ਜਿਹੜੀ ਰਿਪੋਰਟ ਦਾ ਨਾਂ ਲਵਾਂ, ਮੈਨੂੰ ਇਹ 'ਚੋਂ ਕੁਛ ਨਹੀਂ ਲੱਭਾ। ਮੈਂ ਕਿਹਾ ਜੇ ਮੈਂ ਰਿਪੋਰਟ ਦਊਂ, ਉਹ 'ਚੋਂ ਕੁਛ ਨਹੀਂ ਲੱਭਣਾ ਤੁਹਾਨੂੰ। ਖੈਰ, ਐਨੀਵੇ, ਮੈਂ ਮੰਨ ਗਿਆ। ਚੀਫ ਮਿਨਿਸਟਰ ਨੇ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਵਾਅਦਾ ਕੀਤਾ ਕਿ we'll implement the report letter and spirit, ਜੋ ਤੁਸੀਂ ਕਹੋਗੇ ਮੇਰਾ ਵਾਅਦਾ ਹੈ। ਰਿਪੋਰਟ ਮੈਂ 2 ਮਹੀਨੇ ਲਾ ਕੇ ਡਿਪਾਰਟਮੈਂਟ ਨਾਲ ਕੰਸਲਟ ਕਰਕੇ 2556 ਕਰੋੜ ਦਾ ਐਡੀਸ਼ਨਲ ਜਿਹੜੀ ਸੀ ਮਨੀ ਮੈਂ ਆਪਣਾ ਹੁਣ ਮੋਬਿਲਾਈਜ਼ ਕਰਤੇ ਵਿਦਆਊਟ ਕਿਸੇ ਟੈਕਸ ਤੋਂ, ਸਿਰਫ ਮੈਂ ਟੈਕਸ ਵੇਵਰ ਰੋਕੀ ਸੀ। ਉਹਦੀ ਮੀਟਿੰਗ ਨਾ ਹੋਈ। ਜਦ 2 ਮਹੀਨੇ ਬਾਅਦ ਮੀਟਿੰਗ ਹੋਈ, ਉਹੀ ਫਾਈਨੈਂਸ ਮਿਨਿਸਟਰ ਕਹਿੰਦਾ, "ਡਾਕਟਰ ਸਾਹਿਬ, ਇਹ 'ਚ ਨਵਾਂ ਕੀ ਆ?" ਫਿਰ ਮੈਂ ਆ ਗਿਆ ਅਪਸੈਟ। ਮੈਂ ਕਿਹਾ ਵੀ ਸਰ ਜੀ, ਗੱਲ ਇਹ ਆ, ਇਮਾਨਦਾਰੀ ਨਾਲ ਕਹੋ, ਰਿਪੋਰਟ ਪੜ੍ਹੀ ਹੈ?
ਮੈਂ ਕਿਹਾ ਜੀ ਇਹ ਅੰਗਰੇਜ਼ੀ 'ਚ ਹੈ, ਹੁਣ ਤਾਂ ਪੰਜਾਬੀ ਆਉਂਦੀ, ਅੰਗਰੇਜ਼ੀ ਆਉਂਦੀ ਨਹੀਂ ਸੀ। ਚੀਫ ਮਿਨਿਸਟਰ ਨੇ ਕਿਹਾ ਵੀ ਅਸੀਂ, ਮੇਰਾ ਨਹੀਂ ਖਿਆਲ ਵੀ ਜਿੰਨੇ ਬੰਦੇ ਬੈਠੇ ਆ ਰਿਪੋਰਟ ਪੜ੍ਹੀ ਹੋਵੇ, ਇਹਨੂੰ ਪੜ੍ਹ ਕੇ ਆਓ, ਆਪਾਂ ਹਫ਼ਤੇ ਮਗਰੋਂ ਮੀਟਿੰਗ ਕਰਾਂਗੇ। ਉਹ ਹਫ਼ਤਾ ਮੁੜ ਕੇ ਨਹੀਂ ਆਇਆ ਮੇਰੇ ਕੋਲ। 25 ਪੇਜ ਦੀ ਰਿਪੋਰਟ, 2556 ਕਰੋੜ ਦੀ ਮੋਬਿਲਾਈਜੇਸ਼ਨ, ਇੱਕ ਇੱਕ ਪੇਜ ਮੈਂ ਕਿਹਾ 100-100 ਕਰੋੜ ਦਾ, ਤੁਸੀਂ ਪੜ੍ਹ ਕੇ ਹੀ ਨਹੀਂ ਆਏ ਤਾਂ ਤੁਹਾਨੂੰ ਕੀ ਪੜ੍ਹਨ ਦੱਸਾਂ। ਇਹ ਹੈ ਸਾਡੀ ਇੱਕ ਐਗਜ਼ਾਮਪਲ ਸਿਰਫ ਹੋਰ ਦਿਆਂਗਾ, ਹੋਰ ਤਾਂ ਐਗਜ਼ਾਮਪਲਾਂ ਤਾਂ ਬਹੁਤ ਨੇ। ਮਿਨਿਸਟਰੀ ਬਣੀ ਪਹਿਲੀ ਅਕਾਲੀਆਂ ਦੀ, ਮੈਂ ਨਾਂ ਨਹੀਂ ਲੈਣਾ, ਐਜੂਕੇਸ਼ਨ ਮਿਨਿਸਟਰ ਤੁਸੀਂ ਜਾਣਦੇ ਕੌਣ ਸੀ। ਉਹ ਮੈਨੂੰ ਕਹਿਣ ਲੱਗੇ ਵੀ ਆਪਾਂ ਐਜੂਕੇਸ਼ਨ ਪਾਲਿਸੀ ਦੇ ਉੱਤੇ ਡਿਸਕਸ ਕਰਨੀ ਹੈ, ਤੁਸੀਂ ਥੋੜ੍ਹਾ ਰਿਪੋਰਟ ਬਣਾ ਲਓ, ਮੈਂ ਤੁਹਾਡੇ ਕੋਲ। ਮੈਂ ਕਿਹਾ ਕੋਈ ਨਹੀਂ, ਜੋ ਸੱਦ ਲਿਓ। ਕਹਿੰਦਾ ਨਹੀਂ, ਮੈਂ ਘਰ ਆਊਂਗਾ, ਆਪਾਂ ਸਾਰਾ ਦਿਨ ਰਹਾਂਗੇ। ਮੈਂ ਕਿਹਾ ਬਹੁਤ ਚੰਗਾ। ਮੈਂ 4 ਪੇਜ ਦੀ ਰਿਪੋਰਟ ਬਣਾ ਲਈ, ਉਹ ਬੰਦਾ ਨਹੀਂ ਆਇਆ। 15-20 ਦਿਨ ਹੀ ਕਿਸੇ ਫੰਕਸ਼ਨ ਤੇ ਮਿਲਿਆ ਤੇ ਮੈਂ ਨੈਚੁਰਲੀ ਮੈਂ ਗਲ ਪੈ ਗਿਆ। ਮੈਂ ਕਿਹਾ ਵੀ ਇਹ ਚੰਗਾ ਕੀਤਾ, ਮੈਂ ਸਾਰਾ ਦਿਨ ਖਰਾਬ ਕੀਤਾ, ਮੈਂ ਰਿਪੋਰਟ ਲਿਖੀ, 4 ਪੇਜ ਦੀ ਰਿਪੋਰਟ ਬਣਾਈ ਮੈਂ, ਤੇ ਤੁਸੀਂ ਆਏ ਨਹੀਂ, ਮੈਨੂੰ ਆਹ ਹੋ ਗਿਆ, ਮੈਨੂੰ ਆਹ ਹੋ ਗਿਆ। ਚਲੋ, ਕਹਿੰਦੇ ਤੁਹਾਡੇ ਕੋਲ ਰਿਪੋਰਟ ਹੈਗੀ? ਮੈਂ ਕਿਹਾ ਹੈਗੀ ਹੈ। ਮੈਂ ਉਹ ਰਿਪੋਰਟ ਦਿੱਤੀ। ਜਦ ਮੈਂ ਘਰ ਆ ਕੇ ਦੇਖਿਆ, 4 ਪੇਜ ਦੀ ਰਿਪੋਰਟ ਸੀ, ਪਹਿਲਾ, ਦੂਜਾ, ਚੌਥਾ ਪੇਜ ਉਹਦੇ ਕੋਲ ਚਲਾ ਗਿਆ, ਤੀਜਾ ਨਹੀਂ ਗਿਆ, ਉਹ ਘਰ ਰਹਿ ਗਿਆ। ਉਸ ਬੰਦੇ ਨੇ ਪੁੱਛਿਆ ਵੀ ਤੀਜਾ ਪੇਜ ਕਿੱਥੇ ਹੈ? ਇਹ ਹੈ ਤੁਹਾਡੀ ਐਡਵਾਈਸ। ਮੈਂ ਤੁਹਾਨੂੰ ਬਹੁਤ, ਇੱਕ ਨਹੀਂ, ਮੈਂ ਤਾਂ I have gone through several things ਕਿ ਤੁਸੀਂ ਹੈਰਾਨ ਹੋਗੇ ਜਦ ਤੁਹਾਨੂੰ ਦੱਸਾਂ। ਹੁਣ ਸੁਸਾਈਡ ਦੀ ਗੱਲ ਕਰਦੇ, ਸਰਵੇ ਕਰਦੇ ਆ, ਮੈਂ ਤਾਂ ਕਹਿੰਦਾ ਭਲਿਓ ਮਾਨਸੋ, ਇੱਕ ਬੰਦਾ ਵੀ ਜੇ ਸੁਸਾਈਡ ਕਰ ਗਿਆ, ਉਹੀ ਤੁਹਾਨੂੰ ਨਹੀਂ ਟੋਲਰੇਟ ਹੋਣਾ ਚਾਹੀਦਾ। ਜੇ ਤੁਸੀਂ ਨਵੀਂ ਸਰਵੇ ਕਰਕੇ 200 ਹੋਰ ਰਿਪੋਰਟ ਦੇਖੋ ਤਾਂ ਮਤਲਬ ਕੀ ਹੈ ਉਹਦਾ? ਲੀਵ ਦੀ ਸਰਵੇ, ਦੀ ਪਾਲਿਸੀ ਬਣਾਓ। ਉਹ ਪਾਲਿਸੀ ਨਹੀਂ ਬਣਦੀ। ਮੈਨੂੰ ਨਹੀਂ ਫਰਕ ਪੈਂਦਾ ਇਸ ਚੀਜ਼ ਦਾ ਕਿ ਬੰਦੇ 10 ਮਰੇ ਆ ਜਾਂ ਬੰਦਾ 200 ਮਰਿਆ, ਮੈਨੂੰ ਤਾਂ ਇੱਕ ਬੰਦਾ ਮਰਿਆ ਜਿਹੜਾ ਉਹ ਵੀ ਪਿੰਚ ਕਰਦਾ। ਸੋ ਉਹ ਪਾਲਿਸੀ ਨਹੀਂ ਹੈ।